ਰੋਟੀ ਦਾ ਹਿਸਾਬ। ਇੱਕ ਵਾਰ ਰਾਜੇ ਦਾ ਦਰਬਾਰ ਲੱਗਾ ਹੋਇਆ ਸੀ। ਰਾਜੇ ਨੇ ਰਾਜ ਦੇ ਹਿਸਾਬ ਕਿਤਾਬ ਦੀ ਪੜਤਾਲ ਕਰਨ ਲਈ ਸੋਚਿਆ। ਉਸ ਨੇ ਉਸੇ ਵੇਲੇ ਖਜ਼ਾਨਚੀ ਨੂੰ ਬੁਲਾਇਆ ਤੇ ਉਸ ਦੇ ਕਾਗਜ਼ ਪੱਤਰਾਂ ਦੀ ਜਾਂਚ ਕੀਤੀ। ਉਸ ਨੂੰ ਹਿਸਾਬ ਵਿੱਚ ਥੋੜੀ ਗਲਤੀ ਨਜ਼ਰ ਆਈ। ਰਾਜੇ ਨੂੰ ਗੁੱਸਾ ਆਇਆ। ਉਹ ਉੱਚੀ ਆਵਾਜ਼ ਵਿੱਚ ਬੋਲਿਆ।
ਹਿਸਾਬ ਵਿੱਚ ਗਲਤੀ ਕਿਵੇਂ ਹੋਈ? ਕੀ ਸਜ਼ਾ ਦਿੱਤੀ ਜਾਏ ਤੈਨੂੰ?
ਖਜ਼ਾਨਚੀ ਡਰ ਨਾਲ ਕੰਬਣ ਲੱਗਾ। ਫਿਰ ਰਾਜੇ ਨੇ ਸਜ਼ਾ ਸੁਣਾਈ।
ਹਿਸਾਬ ਦੇ ਕਾਗਜ਼ ਐਸੇ ਵੇਲੇ ਖਾ ਜਾ ਤੇ ਕੱਲ ਤੋਂ ਨੌਕਰੀ ਤੇ ਨਾ ਆਈਂ।
ਸਜ਼ਾ ਸੁਣ ਕੇ ਵਿਚਾਰਾ ਖਜ਼ਾਨਚੀ ਖੜਾ ਖੜਾ ਕੰਬਦਾ ਹੀ ਰਿਹਾ। ਤਦੇ ਹੀ ਰਾਜਾ ਚੀਕਿਆ।
ਕਾਗਜ਼ ਖਾਣਾ ਜਾਂ ਹੰਟਰ ਲਗਵਾਵਾਂ?
ਵਿਚਾਰਾ ਖਜ਼ਾਨਚੀ ਹੰਟਰਾਂ ਦੇ ਡਰ ਨਾਲ ਹਿਸਾਬ ਦੇ ਕਾਗਜ਼ ਖਾਣ ਲੱਗਾ, ਪਰ ਕਾਗਜ਼ ਕਿਵੇਂ ਗਲੇ ਵਿੱਚੋਂ ਲੰਘਦੇ? ਉਹ ਵਿਚਾਰਾ ਗਾਂ ਦੀ ਤਰ੍ਹਾਂ ਕਾਗਜ਼ਾਂ ਨੂੰ ਬਹੁਤ ਦੇਰ ਤੱਕ ਚੱਬਦਾ ਰਿਹਾ। ਉਸ ਨੇ ਕਾਗਜ਼ਾਂ ਨੂੰ ਬਹੁਤ ਮੁਸ਼ਕਿਲ ਨਾਲ ਗਲੇ ਵਿੱਚੋਂ ਥੱਲੇ ਲੰਘਾਇਆ। ਸਾਰੇ ਦਰਬਾਰੀ ਖਜ਼ਾਨਚੀ ਨੂੰ ਕਾਗਜ਼ ਖਾਂਦੇ ਹੋਏ ਵੇਖਦੇ ਰਹੇ। ਮੁੱਲਾ ਨਸਰੁਦੀਨ ਵੀ ਉਸ ਵੇਲੇ ਦਰਬਾਰ ਵਿੱਚ ਹਾਜ਼ਰ ਸਨ। ਰਾਜੇ ਨੇ ਉੱਚੀ ਆਵਾਜ਼ ਵਿੱਚ ਪੁੱਛਿਆ।
ਰਾਜ ਦਾ ਹਿਸਾਬ ਲਿਖਣ ਦਾ ਕੰਮ ਹੁਣ ਕਿਸ ਨੂੰ ਦਿੱਤਾ ਜਾਏ?
ਕਈ ਦਰਬਾਰੀ ਮੁੱਲਾ ਨਸਰੁਦੀਨ ਨਾਲ ਈਰਖਾ ਕਰਦੇ ਸਨ। ਉਹਨਾਂ ਵਿੱਚੋਂ ਇੱਕ ਦਰਬਾਰੀ ਛੇਤੀ ਹੀ ਬੋਲਿਆ।
ਹਿਸਾਬ ਲਿਖਣ ਦਾ ਕੰਮ ਮੁੱਲਾ ਨਸਰੁੱਦੀਨ ਨੂੰ ਦਿੱਤਾ ਜਾਏ।
ਇਹ ਗੱਲ ਰਾਜੇ ਨੂੰ ਜਚ ਗਈ। ਰਾਜੇ ਨੇ ਮੁੱਲੇ ਵੱਲ ਵੇਖਦੇ ਹੋਏ ਕਿਹਾ।
ਮੁੱਲਾ ਜੀ, ਅੱਜ ਤੋਂ ਰਾਜ ਦਾ ਹਿਸਾਬ ਤੁਸੀਂ ਲਿਖਣਾ ਤੇ ਥੋੜੇ ਥੋੜੇ ਸਮੇਂ ਬਾਅਦ ਮੈਨੂੰ ਦਿਖਾਉਣਾ ਹੈ। ਹਿਸਾਬ ਵਿੱਚ ਜੇਕਰ ਕੋਈ ਗਲਤੀ ਹੋਈ ਤੇ ਤੁਹਾਡਾ ਹਾਲ ਵੀ ਇਸ ਖਜ਼ਾਨਚੀ ਜਿਹਾ ਹੀ ਹੋਏਗਾ।
ਮੁੱਲਾ ਇਹ ਸੁਣ ਕੇ ਘਬਰਾ ਗਿਆ। ਦਾੜ੍ਹੀ ਸਹਿਲਾਉਂਦੇ ਹੋਏ ਮੁੱਲਾ ਨੇ ਸੋਚਿਆ, ਕੋਈ ਉਪਾਅ ਖੋਜਣਾ ਪਵੇਗਾ। ਕੁਝ ਦਿਨਾਂ ਬਾਅਦ ਮੁੱਲਾ ਰਾਜੇ ਦੇ ਕੋਲ ਪੁੱਜਿਆ ਤੇ ਰਾਜੇ ਨੇ ਕਿਹਾ।
ਹੂੰ ਮੁੱਲਾ, ਮੈਨੂੰ ਰਾਜ ਦਾ ਹਿਸਾਬ ਦਿਖਾਓ।
ਜਵਾਬ ਵਿੱਚ ਮੁੱਲਾ ਨੇ ਇੱਕ ਪੋਟਲੀ ਖੋਲ੍ਹੀ, ਉਹਦੇ ਵਿੱਚੋਂ ਵੱਡੀਆਂ ਵੱਡੀਆਂ ਰੋਟੀਆਂ ਕੱਢੀਆਂ ਤੇ ਰਾਜੇ ਦੇ ਸਾਹਮਣੇ ਰੱਖਦੇ ਹੋਏ ਕਿਹਾ।
ਹਜ਼ੂਰ, ਆ ਲਓ ਜੀ ਰਾਜ ਦਾ ਹਿਸਾਬ ਕਿਤਾਬ, ਭੁੱਲ ਚੁੱਕ ਲੈਣੀ ਦੇਣੀ।
ਵੱਡੀਆਂ ਵੱਡੀਆਂ ਰੋਟੀਆਂ ਵੇਖ ਕੇ ਰਾਜੇ ਦੀਆਂ ਅੱਖਾਂ ਫੈਲ ਗਈਆਂ। ਉਸ ਨੇ ਕਿਹਾ।
ਹੂੰ ਹਿਸਾਬ ਦੇ ਕਾਗਜ਼ਾਂ ਦੇ ਬਦਲੇ ਤੁਸੀਂ ਇੰਨੀਆਂ ਵੱਡੀਆਂ ਰੋਟੀਆਂ ਕਿਉਂ ਵਿਖਾ ਰਹੇ ਹੋ?
ਮੁੱਲਾ ਬੋਲੇ।
ਇਹਨਾਂ ਰੋਟੀਆਂ ਤੇ ਹੀ ਮੈਂ ਰਾਜ ਦਾ ਹਿਸਾਬ ਲਿਖਿਆ ਸੀ। ਖੁਦਾ ਨਾ ਕਰੇ ਹਿਸਾਬ ਕਿਤਾਬ 'ਚ ਮੇਰੀ ਕੋਈ ਗਲਤੀ ਨਿਕਲੇ ਤਾਂ ਮੈਨੂੰ ਵੀ ਉਸ ਖਜ਼ਾਨਚੀ ਦੀ ਤਰ੍ਹਾਂ ਸਜ਼ਾ ਹੋਵੇ। ਕਾਗਜ਼ਾਂ ਦੇ ਬਦਲੇ ਇਹ ਰੋਟੀਆਂ ਆਰਾਮ ਨਾਲ ਖਾਧੀਆਂ ਜਾ ਸਕਦੀਆਂ ਨੇ। ਮੇਰੇ ਵਿੱਚ ਇੰਨੀ ਤਾਕਤ ਨਹੀਂ ਕਿ ਕਾਗਜ਼ ਖਾ ਸਕਾਂ, ਤੇ ਕਾਗਜ਼ ਪਚਾਉਣਾ ਮੇਰੇ ਵੱਸ ਵਿੱਚ ਨਹੀਂ ਹੈ।
ਇਹ ਸੁਣ ਕੇ ਰਾਜਾ ਖਿੜਖਿੜਾ ਕੇ ਹੱਸ ਪਿਆ ਤੇ ਬੋਲਿਆ,
ਤੁਸੀਂ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ ਮੁੱਲਾ ਜੀ। ਕਿਸੇ ਵੀ ਇਨਸਾਨ ਤੋਂ ਗਲਤੀ ਹੋ ਸਕਦੀ ਹੈ। ਹੁਣ ਹਿਸਾਬ ਕਿਤਾਬ ਲਿਖਣ ਦਾ ਕੰਮ ਮੈਂ ਉਸ ਖਜ਼ਾਨਚੀ ਨੂੰ ਹੀ ਫੇਰ ਦਿਆਂਗਾ। ਤੁਸੀਂ ਇਸ ਕੰਮ ਤੋਂ ਮੁਕਤ ਹੋ।